ਅੰਮ੍ਰਿਤਸਰ ਗਲੀ ਸੂਬੇਦਾਰ ਵਾਲੀ ਹਾਥੀ ਗੇਟ ਦੇ ਨੇੜੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਕਦੇ ਹੋ, ਇਹ ਕਿਸੇ ਟਾਈਮ ਤੇ ਅੰਦਰ ਹੀ ਪਈ ਹੋਏਗੀ। ਅੱਜ ਉਹਨੂੰ ਚੁੱਕ ਕੇ ਬਾਹਰ ਉਹਦੀ ਕਿੰਨੀ ਬੇਅਦਬੀ ਕੀਤੀ ਜਾ ਰਹੀ ਹੈ। ਮੈਂ ਇਹ ਵੀ ਬੇਨਤੀ ਕਰਦਾ ਵੀ ਇਸ ਮਸਲੇ ਨੂੰ ਜਿਹੜਾ ਹਾਈਲਾਈਟ ਕੀਤਾ ਜਾਏ ਔਰ ਇਹ ਸ਼ੋਅ ਕਰਦਾ ਹੈ ਵੀ ਪਹਿਲੇ ਸ਼ੋਅ ਕਰਦਾ ਹੈ ਵੀ ਪਹਿਲੇ ਇੱਥੇ ਕਿਸੇ ਟਾਈਮ
ਇਹ ਹੱਥ ਪਿੱਛੇ ਕਰ ਲਓ ਤੁਸੀਂ ਤੋਂ।
ਕਿਸੇ ਕਾਰਨਵਸ਼ ਉਹ ਗਾਂਧੀ ਇੱਥੋਂ ਚਲੀ ਗਈ, ਉਹਦਾ ਕੋਈ ਗਿਆਨ ਨਹੀਂ ਕਿਸੇ ਨੂੰ, ਪਰ ਇਹਦੇ ਵਿੱਚ
ਅਸੀਂ ਇਸ ਕਾਰਵਾਈ ਦਾ ਵਿਰੋਧ ਕਰਦੇ ਹਾਂ।
ਹਾਂਜੀ, ਭਾਰਤ ਮਾਤਾ ਕੀ ਜੋ ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ ਵੰਦੇ ਵੰਦੇ। ਜੋ ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ। ਅੱਜ ਅਸੀਂ ਸਾਰੇ, ਮੈਂ ਇੱਥੇ ਸੂਬੇਦਾਰਾਂ ਦੀ ਗਲੀ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਮੈਨੂੰ ਫੋਨ ਕੀਤਾ ਵੀ ਇੱਥੇ ਇਲੀਗਲ ਕੰਸਟਰਕਸ਼ਨ ਹੁੰਦੀ ਪਈ ਹੈ। ਇੱਥੇ ਪਹਿਲਾਂ ਕੋਈ ਮਸਜਿਦ ਨਹੀਂ ਸੀ, ਪਹਿਲੇ ਇੱਥੇ ਇੱਕ ਸਿੱਖ ਫੈਮਿਲੀ ਰਹਿੰਦੀ ਸੀ, ਗੁਰਦੁਆਰਾ ਸੀਗਾ, ਉਹੀ ਇੱਥੇ ਪਾਠ ਪੂਜਾ ਕਰਦੇ ਸੀ। ਸਾਨੂੰ ਜਿਹੜਾ ਪਤਾ ਲੱਗਾ, ਇੱਥੇ ਇੱਕ ਨਜਾਇਜ਼ ਬਿਲਡਿੰਗ ਬਣਾਈ ਜਾ ਰਹੀ ਹੈ। ਉਹਦੀ ਕਾਰਪੋਰੇਸ਼ਨ 'ਚ ਵੀ ਸ਼ਿਕਾਇਤ ਹੋਈ ਹੈ ਔਰ ਅਸੀਂ ਵੀ ਕਰਾਂਗੇ। ਔਰ ਇਸ ਗੱਲ ਦੀ ਇਲਾਕਾ ਨਿਵਾਸੀ ਮੰਗ ਕਰਦੇ ਆ ਵੀ ਇੱਥੇ ਅਗਰ ਕੋਈ, ਜੋ ਸੁਣਨ ਚ ਆਇਆ ਵੀ ਇੱਥੇ ਮਦਰਸਾ ਬਣਾਇਆ ਜਾ ਰਿਹਾ ਜਾਂ ਰਹਿਣ ਦਾ ਸਥਾਨ ਬਣਾਇਆ ਜਾ ਰਿਹਾ, ਮੈਂ ਪੂਰੀ ਐਡਮਿਨਿਸਟ੍ਰੇਸ਼ਨ ਅੱਗੇ ਮੰਗ ਕਰਦਾ, ਕਮਿਸ਼ਨਰ ਪੁਲਿਸ ਅੱਗੇ ਵੀ ਕਰਦਾ ਔਰ ਕਾਰਪੋਰੇਸ਼ਨ ਅੱਗੇ, ਡੀਸੀ ਸਾਹਿਬ ਅੱਗੇ ਵੀ ਅਸੀਂ ਮੈਮੋਰੈਂਡਮ ਦੇਵਾਂਗੇ ਵੀ ਇੱਥੇ ਕੋਈ ਇਲੀਗਲ ਕੰਸਟਰਕਸ਼ਨ ਨਹੀਂ ਹੋਣੀ ਚਾਹੀਦੀ, ਕਿਉਂਕਿ ਕੱਲ ਨੂੰ ਮਦਰਸੇ ਦੀ ਆੜ 'ਚ ਇੱਥੇ ਐਂਟੀ ਨੈਸ਼ਨਲ ਐਲੀਮੈਂਟਸ, ਕਿਉਂਕਿ ਬਾਰਡਰ ਏਰੀਆ ਅੰਮ੍ਰਿਤਸਰ, ਬਾਰਡਰ ਸਾਡੇ ਕੋਲ ਲੱਗਦਾ ਹੈ, ਐਸੇ ਐਂਟੀ ਨੈਸ਼ਨਲ ਕੋਈ ਵੀ ਇੱਥੇ ਆ ਕੇ ਰਹਿਣਗੇ, ਉਹਨਾਂ ਦੀ ਕੌਣ ਜ਼ਿੰਮੇਵਾਰੀ ਲਏਗਾ? ਮਦਰਸੇ ਦੇ ਵਿੱਚ ਕੀ ਪੜਾਇਆ ਜਾਏਗਾ ਭਾਰਤ ਦੇ ਖਿਲਾਫ? ਤੁਸੀਂ ਵੇਖਦੇ ਹੋ ਲੋਕੀ ਇਹ ਨਾਅਰੇ ਲਾਉਂਦੇ ਨੇ, "ਅਫਜ਼ਲ ਹਮ ਸ਼ਰਮਿੰਦਾ ਹੈ, ਤੇਰੇ ਕਾਤਲ ਜਿੰਦਾ ਹੈ, ਭਾਰਤ ਕੇ ਟੁਕੜੇ ਹੋਂਗੇ।" ਐਸੇ ਲੋਕਾਂ ਨੂੰ ਇੱਥੇ ਵੜਨ ਨਹੀਂ ਦਿੱਤਾ ਜਾਏਗਾ। ਅਗਰ ਕੋਈ ਐਸੀ ਹਿਮਾਕਤ ਕਰਦਾ, ਸਾਰਾ ਇਲਾਕਾ ਔਰ ਮੈਂ, ਸਾਨੂੰ ਜ਼ਰੂਰਤ ਪਈ ਤੇ ਇੱਥੇ ਦਰੀ ਵਿਛਾ ਕੇ ਵੀ ਬੈਠ ਜਾਂਗੇ, ਪਰ ਇੱਥੇ ਕੋਈ ਇਲੀਗਲ ਕੰਮ ਅਸੀਂ ਇਸ ਏਰੀਆ ਦੇ ਵਿੱਚ ਹੋਣ ਨਹੀਂ ਦਿਆਂਗੇ।
ਸਰ, ਕਿੰਨਾ ਵੱਲੋਂ ਕੀਤਾ ਜਾ ਰਿਹਾ?
ਇਹਦੀ ਅਜੇ ਜਾਣਕਾਰੀ ਸਾਨੂੰ ਪੂਰੀ ਨਹੀਂ ਹੈ। ਪਹਿਲੇ ਤੇ ਇੱਥੇ ਇੱਕ ਸਿੱਖ ਫੈਮਿਲੀ ਰਹਿੰਦੀ ਸੀ, ਜਿਹੜੀ ਇੱਕਦਮ ਹੀ ਇਹਨਾਂ ਨੇ ਦੱਸਿਆ ਵੀ
ਉਸ ਤੋਂ ਬਾਅਦ ਇੱਕ ਇੱਕ ਪਰਿਵਾਰ ਆਇਆ।
ਇੱਥੇ ਇੱਕ ਸਿੱਖ ਫੈਮਿਲੀ ਰਹਿੰਦੀ ਸੀ ਜਿਹੜੀ ਚਲੀ ਗਈ। ਉਸ ਤੋਂ ਬਾਅਦ ਇੱਥੇ ਇੱਕ ਪਰਿਵਾਰ ਹੀ ਰਹਿੰਦਾ ਪਿਆ ਸੀ, ਉਹਦੇ ਬੱਚੇ ਬੁੱਚੇ ਸੀ ਸਾਰਾ, ਉਹ ਵੀ ਅ, ਗਾਇਬ ਹੈ ਇੱਥੋਂ ਕਾਫੀ ਦੇਰ ਤੋਂ। ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਵੀ ਇੱਥੇ ਪਹਿਲਾਂ ਕੌਣ ਰਹਿੰਦਾ ਸੀ, ਇਹਦੀ ਕੀ ਮਲਕੀਅਤ ਹੈ। ਫਿਰ ਇਹਦੇ ਅੱਗੇ ਜੋ ਵੀ ਕੰਸਟਰਕਸ਼ਨ ਹੈ, ਉਹ ਵੀ ਕਾਰਪੋਰੇਸ਼ਨ ਦੀ ਪਰਮਿਸ਼ਨ ਦੇ ਨਾਲ, ਨਕਸ਼ਾ ਪਾਸ ਕਰਾਇਆ ਹੋਵੇ, ਸਾਰਾ ਕੁਝ ਹੋਵੇ ਤੇ ਫਿਰ ਅਸੀਂ ਗੱਲ ਕਰਾਂਗੇ। ਪਰ ਫਿਰ ਵੀ ਅਸੀਂ ਇਹ ਮੰਗ ਕਰਦੇ ਹਾਂ ਵੀ ਇੱਥੇ ਅਸੀਂ ਕੋਈ ਵੀ ਐਸਾ ਢਾਂਚਾ ਖੜਾ ਨਹੀਂ ਹੋਣ ਦਿਆਂਗੇ ਜਿਹਨੂੰ ਇਹ ਮਦਰਸੇ ਦਾ ਨਾਂ ਦੇਣਗੇ, ਕਿਉਂਕਿ ਇਹ ਸਾਰਾ ਜਿਹੜਾ ਤੁਸੀਂ ਦੇਖਦੇ ਹੋ, ਸਾਰੇ ਇਲਾਕਾ ਵਾਸੀ ਨੇ, ਕੋਈ ਬਾਹਰੋਂ ਦੇ ਅਸੀਂ ਆਏ ਨਹੀਂ। ਮੇਰਾ ਘਰ ਵੀ ਇੱਥੇ ਹੀ ਹੈ ਔਰ ਇਹ ਸਾਰੇ ਗਲੀ ਦੇ ਹੀ ਨੇ। ਕਿਸੇ ਸਭ ਦੀ ਮੰਗ ਹੈ ਵੀ ਇੱਥੇ ਕੋਈ ਵੀ ਐਸੀ ਚੀਜ਼ ਜਿਹੜੀ ਹੈ ਉਹ ਨਹੀਂ ਬਣਨੀ ਚਾਹੀਦੀ ਵੀ ਕੱਲ੍ਹ ਨੂੰ ਜਿਹਦੇ ਨਾਲ ਆਉਣ ਵਾਲੀ ਪਬਲਿਕ ਨੂੰ, ਸਾਡੀ ਜਨਰੇਸ਼ਨ ਨੂੰ ਪ੍ਰੋਬਲਮ ਹੋ ਸਕੇ।
ਸਰ, ਜੇ ਆਪਣੀ ਮੰਗ ਪੂਰੀ ਨਹੀਂ ਹੁੰਦੀ, ਫਿਰ ਆਪਣਾ ਅਗਲਾ ਸਟੈਪ ਕੀ ਹੋਏਗਾ?
ਮੈਂ ਤੁਹਾਨੂੰ ਅੱਗੇ ਹੀ ਦੱਸਿਆ ਵੀ ਅਗਰ ਨਹੀਂ ਮੰਗ ਪੂਰੀ ਹੁੰਦੀ ਤੇ ਇਹਦਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਸ਼ਹਿਰ ਦੇ ਵਿੱਚ ਸਾਰੇ ਜਿਹੜੀਆਂ ਜਥੇਬੰਦੀਆਂ, ਉਹਨਾਂ ਨੂੰ ਇਕੱਠਾ ਕੀਤਾ ਜਾਏਗਾ। ਸਾਨੂੰ ਡੀਸੀ ਸਾਹਿਬ ਕੋ ਤੱਕ ਵੀ ਜਾਣਾ ਪਵੇ, ਚੀਫ ਮਿਨਿਸਟਰ ਤੱਕ ਵੀ ਜਾਣਾ ਪਵੇ, ਰਾਸ਼ਟਰਪਤੀ ਤੱਕ ਵੀ ਜਾਣਾ ਪਵੇ, ਅਸੀਂ ਸਭ ਜਗ੍ਹਾ ਜਾਵਾਂਗੇ, ਪਰ ਇੱਥੇ ਐਸਾ ਕੁਝ ਹੋਣ ਨਹੀਂ ਦਿਆਂਗੇ।
ਧੰਨਵਾਦ।
ਬੜਾ ਪੀਸਫੁਲ ਏਰੀਆ।
ਨਾਮ ਦੱਸ ਕੇ ਤੇ ਕਿਹੜੀ ਜਗ੍ਹਾ ਤੇ?
ਨਰੇਸ਼ ਨੇਤਰਪਾਲ, ਮੈਂ ਇਸੇ ਗਲੀ 'ਚ ਰਹਿੰਦੇ ਹਾਂ, ਪਿਛਲੀ ਗਲੀ 'ਚ।
ਅੱਛਾ, ਕੀ ਮਸਲਾ ਕੀ ਹੋਇਆ, ਕੀ ਮਾਮਲਾ?
ਮਸਲਾ ਇੱਥੇ ਸਿੱਖ ਫੈਮਿਲੀ ਰਹਿੰਦੀ ਸੀ, ਗੁਰਦੁਆਰੇ ਦਾ ਰੂਪ ਸੀ, ਉਹ ਇੱਥੇ ਪਾਠ ਪੂਜਾ ਕਰਦੇ ਸੀ, ਪਰ ਥੋੜੀ ਦੇਰ ਤੋਂ ਹੀ ਉਹ ਚਲੇ ਗਏ। ਇੱਥੇ ਫਿਰ ਇੱਕ ਪਰਿਵਾਰ ਆਇਆ, ਮੁਹੰਮਦਨ ਸੀ ਸ਼ਾਇਦ, ਉਹ ਥੋੜੀ ਦੇਰ ਰਿਹਾ, ਉਹ ਪਤਾ ਹੀ ਨਹੀਂ ਲੱਗਾ ਉਹ ਕਿੱਥੇ ਗਾਇਬ ਹੋ ਗਿਆ। ਹੁਣ ਇੱਥੇ ਕੁਝ ਅਣਪਛਾਤੇ ਲੋਕ ਆਉਂਦੇ ਆ, ਉਹਨਾਂ ਨੇ ਇਹ ਸਾਰਾ ਸ਼ੁਰੂ ਕੀਤਾ ਕੰਮ ਔਰ ਸਾਰੇ, ਹਾਂਜੀ ਹਾਂ, ਔਰ ਇਹਦਾ ਫੈਸਲਾ ਪਹਿਲਾਂ ਜਿਹੜਾ ਆ, ਫੈਮਿਲੀ ਇੱਥੇ ਆਈ ਸੀ ਉਦੋਂ ਵੀ ਇੱਥੇ ਫੈਸਲਾ ਹੋਇਆ ਸੀ ਕੋ- ਅਹ ਕੋਤਵਾਲੀ ਦੇ ਵਿੱਚ ਕਿ ਅਸੀਂ ਇੱਥੇ ਸਿਰਫ ਰਿਹਾਇਸ਼ ਰੱਖਾਂਗੇ। ਇਹ ਮੁਹੱਲੇ ਨੇ ਇਤਰਾਜ਼ ਕੀਤਾ ਸੀ ਕਿ ਇੱਥੇ ਕੋਈ ਨਮਾਜ਼ ਨਹੀਂ ਪੜ੍ਹੀ ਜਾਏਗੀ, ਕੋਈ ਕੁਛ ਨਹੀਂ ਹੋਏਗਾ। ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਸਿਰਫ ਇੱਥੇ ਰਿਹਾਇਸ਼ ਹੋਏਗੀ, ਇੱਥੇ ਕਿਸੇ ਤਰ੍ਹਾਂ ਦੀ ਕੋਈ ਨਮਾਜ਼ ਨਹੀਂ ਪੜ੍ਹੀ ਜਾਏਗੀ, ਕੁਛ ਨਹੀਂ ਹੋਏਗਾ, ਇੱਥੇ ਸਿਰਫ ਰਿਹਾਇਸ਼ ਵਾਸਤੇ ਇਹ ਜਗ੍ਹਾ ਵਰਤੀ ਜਾਏਗੀ।
ਹਾਂਜੀ, ਹੁਣ ਕੀ ਮਸਲਾ?
ਹੁਣ ਮਸਲਾ ਇਹ ਹੈ ਕਿ ਇੱਥੇ ਉਹਨਾਂ ਨੇ ਸ਼ੁਰੂ ਕਰਤਾ ਔਰ ਸਾਨੂੰ ਡਰ ਹੈ ਸਾਰੇ ਇਲਾਕੇ ਨੂੰ, ਸਾਰਾ ਇਲਾਕਾ ਖੌਫਜ਼ਦਾ ਕਿ ਇੱਥੇ ਪਤਾ ਨਹੀਂ ਕੀ ਹੋ ਜਾਏ ਕੱਲ੍ਹ ਨੂੰ, ਕਿਉਂਕਿ ਸਾਡੇ ਛੋਟੇ ਛੋਟੇ ਬੱਚੇ ਇੱਥੇ, ਸਾਡਾ ਲਾਂਘਾ ਇਹ ਕੋਲ ਕੋਲ ਦੁਰਗਿਆਣਾ ਮੰਦਿਰ ਹੈ, ਹੈਂ ਤਰ੍ਹਾਂ ਸਾਡੇ ਤਿਉਹਾਰ ਸਾਰੇ ਖਰਾਬ ਹੋ ਸਕਦੇ ਆ। ਇਸ ਕਰਕੇ ਐਡਮਿਨਿਸਟ੍ਰੇਸ਼ਨ ਨੂੰ ਕਹਾਂਗੇ ਮੌਕਾ ਰਹਿੰਦਿਆਂ ਹੀ ਇਹਨਾਂ ਨੂੰ ਸੰਭਾਲ ਲੈਣ, ਨਹੀਂ ਤੇ ਇਹਦਾ ਮਾਹੌਲ ਵਿਗੜ ਜਾਏਗਾ ਔਰ ਇਹਦਾ ਅਸਰ ਸਾਰੇ ਸ਼ਹਿਰ 'ਚ, ਸਾਰੇ ਪੰਜਾਬ 'ਚ ਪਵੇਗਾ।
ਹਾਂਜੀ ਸਰ।
ਪੁੱਛਾਂਗੇ ਤੁਹਾਨੂੰ। ਹਾਂਜੀ ਭਾਈ।
ਮੇਰਾ ਨਾਮ ਰਵੀ ਹੈ, ਮੈਂ ਇਸ ਇਲਾਕੇ ਦਾ ਵਾਸੀ ਹਾਂ। ਅਸੀਂ ਇਸ ਇਲਾਕੇ ਦੇ ਵਿੱਚ ਸੁੱਖ ਚੈਨ ਨਾਲ ਇਹਨਾਂ ਗਲੀਆਂ ਬਾਜ਼ਾਰਾਂ ਵਿੱਚ ਆਉਂਦੇ ਹਾਂ। ਅੱਜ ਸਾਡੇ ਮਿੱਤਰਾਂ ਨੇ ਆਪਣੀ ਜਿਹੜੀ ਆ ਵਿਅਥਾ ਪ੍ਰਗਟ ਕੀਤੀ, ਆਪਣਾ ਦੁੱਖ ਪ੍ਰਗਟ ਕੀਤਾ ਕਿ ਸਾਡੇ ਮਹੱਲੇ ਦੇ ਵਿੱਚ ਕੁਝ ਐਸਾ ਹੋਣੇ ਜਾ ਰਿਹਾ ਹੈ ਜਿਹਦੇ ਵਿੱਚ ਕੁਝ ਅਣਪਛਾਤੇ ਲੋਕ ਜਿਹੜੇ ਨੇ ਇੱਥੇ ਆਉਣਾ ਸ਼ੁਰੂ ਕੀਤਾ ਹੈ ਔਰ ਜਿਹੜਾ ਪਰਿਵਾਰ ਇੱਥੇ ਆਰਾਮ ਨਾਲ ਰਹਿੰਦਾ ਸੀਗਾ ਉਹ ਉਹ ਤਾਂ ਚਲਾ ਗਿਆ ਹੈ ਤੇ ਇੱਥੇ ਪਤਾ ਨਹੀਂ ਕੀ ਹੋਣੇ ਜਾ ਰਿਹਾ ਹੈ, ਜਿਹੜਾ ਕਿ ਉਹ ਨਾ ਸਮਝ ਆਉਣ ਵਾਲੀ ਗੱਲ ਜਿਹੜੀ ਆ ਉਹ ਸਸਪੀਸ਼ੀਅਸ ਹੁੰਦੀ ਹੈ। ਇੱਥੇ ਉਹ ਅ, ਮਹਿਸੂਸ ਕਰਦੇ ਆ ਕਿ ਕੁਝ ਐਸਾ ਬਣਾ ਰਹੇ ਹੈ ਜਿਹੜਾ ਕਿ ਇਸ ਇਲਾਕੇ, ਹਿੰਦੂ ਇਲਾਕੇ ਦੇ ਵਿੱਚ, ਸਿੱਖ ਇਲਾਕੇ ਦੇ ਵਿੱਚ ਜਿਹੜਾ ਜੱਚਦਾ ਨਹੀਂ ਹੈ। ਬਿਨਾਂ ਇਲਾਕੇ ਦੀ ਸਹਿਮਤੀ ਤੋਂ ਐਸਾ ਹੋਏਗਾ ਤੇ ਉਹ ਇਸ ਗੱਲ 'ਚ ਆਵਾਜ਼ਾਰੀ ਮਹਿਸੂਸ ਕਰਦੇ ਆ, ਆਪਣਾ ਵਿਅਥਾ ਪ੍ਰਗਟ ਕਰਦੇ ਆ ਔਰ ਉਹਨਾਂ ਨੇ ਇਹ ਮੈਂ ਭਾਪਿਆ ਕਿ ਉਹ ਇਸ ਗੱਲ ਨੂੰ ਸਹਿ ਨਹੀਂ ਪਾਣਗੇ ਕਿ ਇਸ ਹਿੰਦੂ ਸਿੱਖ ਆਬਾਦੀ ਦੇ ਵਿੱਚ ਕੋਈ ਆ ਕਰਕੇ ਐਸਾ ਠੀਆ ਲਗਾਏ ਜਿਹੜਾ ਕਿ ਉੱਥੇ ਕਦੇ ਵੀ ਨਹੀਂ ਸੀਗਾ ਪਹਿਲੇ ਤੇ ਸਿੱਖ ਪਰਿਵਾਰ ਰਹਿ ਰਹਾ ਥਾ। ਤੇ ਸਾਡੇ ਸਿੱਖ ਹਿੰਦੂਆਂ ਨਾਲ ਇਹ ਧੱਕਾ ਹੈ ਕਿ ਜੇ ਕੁਝ ਐਡਮਿਨਿਸਟ੍ਰੇਸ਼ਨ ਇਹੋ ਜਿਹਾ ਅਣਸੁਖਾਵਾਂ ਕਰਦੀ ਹੈ, ਇਹਨੂੰ ਮੌਕਾ ਰਹਿੰਦੇ ਹੀ ਰੋਕਣਾ ਚਾਹੀਦਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਜੇ ਜਿਹੜਾ ਬਿਨਾਂ ਮਨਜ਼ੂਰੀ ਤੋਂ, ਬਿਨਾਂ ਕਾਰਨ ਤੋਂ ਜਾਂ ਅਨਆਥੋਰਾਈਜ਼ਡ ਕੰਸਟਰਕਸ਼ਨ ਹੋ ਰਹੀ ਹੈ, ਇਲਾਕੇ ਦੀ ਸਹਿਮਤੀ, ਇਲਾਕੇ ਦੇ ਵਿਰੋਧ ਤੋਂ ਬਾਵਜੂਦ ਵੀ ਉਹਨੂੰ ਰੋਕਿਆ ਜਾਏ।
ਜੀ।
ਹਾਂ, ਔਰ ਜੇ ਨਹੀਂ ਰੋਕ- ਨਾ ਰੋਕਿਆ ਗਿਆ ਤੇ ਜਿਹੜੇ ਇਲਾਕਾ ਹ- ਸਾਰੇ ਜੀਣ ਦਾ ਹੱਕ ਤੇ ਸਭ ਕੋਲ ਹੈ, ਇਹ ਸਾਨੂੰ ਕਨਸਟੀਟਿਊਸ਼ਨ ਨੇ ਦਿੱਤਾ ਹੈ, ਇਸ ਹੱਕ ਨੂੰ ਬਰਕਰਾਰ ਰੱਖਣ ਵਾਸਤੇ ਪ੍ਰੋਟੈਸਟ ਕਰਾਂਗੇ।
ਰੋਕਿਆ ਗਿਆ ਤੇ?
ਪਰ ਇਹ ਸਾਰੇ ਇਲਾਕੇ ਦੇ ਵਿੱਚ ਇਕੱਲਾ ਇਲਾਕਾ ਨਹੀਂ ਰਹੇਗਾ, ਸਾਰਾ ਹਿੰਦੁਸਤਾਨ ਸਾਡੇ ਨਾਲ ਹੈ, ਕਿਉਂਕਿ ਇਹ ਸਾਰੇ ਪਾਸੇ ਹਵਾ ਵਗ ਰਹੀ, ਕਿਤੇ ਸ਼ਿਮਲੇ 'ਚ ਹੋ ਗਿਆ, ਕਿਤੇ ਇੱਥੇ ਹੋ ਗਿਆ, ਤੇ ਅਸੀਂ ਤੇ ਇੱਕੇ ਪਾਸੇ।